ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ, ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਮੋਹਰਾ ਝੋਟੀ ਤਾਜੀ ਸੂਈ ਵੀ, ਜੇਰ ਧਾਰ ਸਾਰਾ ਕੰਮ ਓਕੇ ਤੇ ਰੇਟ ਵੀਡੀਓ ਦੇ ਵਿੱਚ ਹੋਊਗਾ। ਆਓ ਅੱਗੇ ਵੀਰ ਨਾਲ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਜਸਵਿੰਦਰ ਸਿੰਘ ਆ ਵੀਰੇ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ ਜੀ।
ਮੋਬਾਈਲ ਨੰਬਰ ਬਾਈ ਜੀ ਆਪਣਾ।
ਮੋਬਾਈਲ ਨੰਬਰ ਸਤਾਨਵੇਂ ਸੱਤ ਛਿਆਨਵੇਂ ਜੀ ਇੱਕੀ ਇੱਕ ਸੌ ਇਕਾਹਠ।
ਸਤਾਨਵੇਂ ਸੱਤ ਛਿਆਨਵੇਂ ਇੱਕੀ ਇੱਕ ਸੌ ਇਕਾਹਠ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ।
ਹਾਂਜੀ ਹਾਂ।
ਜਿਹੜੀ ਵੀਰ ਆਪਾਂ ਝੋਟੀ ਦੇਖੀ ਹੈ ਨਾ, ਤਾਜੀ ਸੂਈ ਹੈ, ਕਦੋਂ ਕੁ ਸੂਈ ਹੈ ਇਹ?
ਇਹ ਅੱਜ ਸਵੇਰ ਦੀ ਸੂਈ ਹੈ ਜੀ, ਤੇ ਜੇਰ ਪਈ ਨੂੰ ਦੋ ਘੰਟੇ ਹੋ ਗਏ ਜੀ, ਉਹ ਪਈ ਹੈ ਜੇਰ।
ਠੀਕ ਹੈ। ਸੋ ਵੀਰੋ ਜੇਰ ਦੇਖ ਸਕਦੇ ਹੋ, ਜੇਰ ਪਈ ਨੂੰ ਘੰਟਾ ਹੋ ਗਿਆ, ਰੇਹੜੀ 'ਚ ਜੇਰ ਪਈ ਆ, ਉਸ ਗੱਲੋਂ ਬੇਫਿਕਰ ਹੋ ਜਾਓ, ਓਕੇ ਆ ਜਮਾ। ਤੇ ਬੱਚਾ ਵੀਰੇ ਨੇ ਦਿੱਤੇ ਕੱਟੀ ਯਾਰ ਹਨਾ,
ਬੱਚਾ ਕੱਟੀ ਦਿੱਤੀ ਹੈ ਜੀ, ਆਪਾਂ ਬਹੁਤ ਘਰੇਲੂ ਪਸ਼ੂ ਪਾਲਕ ਬੰਦਿਆਂ ਤੋਂ ਲਈ ਆਪਾਂ, ਇਹ ਚੰਗੇ ਬੰਦਿਆਂ ਤੋਂ ਲਈ ਹੈ ਕਹਿੰਦੇ।
ਵਧੀਆ ਬੱਚਾ ਬੁੱਚਾ ਚੱਟਦੀ ਆ ਹਨਾ।
ਹਾਂ, ਇਹ ਐਲ ਡੀ ਐਫ ਦਾ ਪਤਾ ਨਹੀਂ ਕਿਹੜਾ ਸਾਹਣ ਆਉਂਦਾਗਾ, ਲక్ష్ਮੀ ਡੇਅਰੀ ਫਾਰਮ ਵਾਲੇ।
ਅੱਛਾ, ਲక్ష్ਮੀ ਡੇਅਰੀ ਫਾਰਮ ਵਾਲੇ ਸੀਮਨ ਦੀ ਆ।
ਹਾਂ
ਸੋ ਉਹਨਾਂ ਜਿਹੜਾ ਮਰਜ਼ੀ ਸਾਹਣ ਹੋਵੇ, ਉਹਨਾਂ ਦੇ ਸਾਹਣ ਹੀ ਚੈਂਪੀਅਨ, ਚੰਗੇ ਸਾਹਣ ਆ ਸਾਰੇ ਹਨਾ।
ਬਿਲਕੁਲ ਜੀ ਬਿਲਕੁਲ, ਉਹਨਾਂ ਦੇ ਵੀ ਘਰੇ ਪਾਲੀ ਹੋਈ ਮੈਂ ਆ ਝੋਟੀ ਹੈ ਜੀ ਇਹ।
ਸੋ ਬਾਕੀ ਯਾਰ ਕੱਟੀ ਦੇਖੋ, ਖੁਰਨੀ ਨਾਲ ਉੱਚੀ ਆ, ਬਹੁਤ ਵੀ ਡਿਮਾਂਡ ਕਰਦੇ ਆ ਕਿ
ਪਿੱਠ ਪੁੱਠ ਦੀ ਦਿਖਾ ਦੇ ਢਿੱਲੋਂ ਕਿੰਨੀ ਚੰਗੀ ਹੈ।
ਸਵਾਹ ਦੇਖੋ ਯਾਰ, ਗਰਦਨ ਗੁਰਦਨ ਦੇਖੋ ਯਾਰ, ਕਿਸੇ ਜਾਂ ਨਾਗ ਕੋਈ ਨੂੰ ਕਿਸੇ ਵੀ ਸੀਮਨ ਦੀ ਲਾ ਲਓ ਵੀ, ਪਰ ਚੰਗੀ ਆ ਯਾਰ ਹਨਾ। ਤੇ ਸੂਆ ਕਿਹੜਾ ਸੂਈ ਆ ਬਾਈ ਜੀ ਇਹ?
ਸੂਆ ਢਿੱਲੋਂ ਓਰੀਜਨਲ, ਚੌਥਾ ਨਹੀਂ ਸੂਈ, ਤੀਜਾ ਸੂਆ ਸੂਈ ਹੈ ਓਰੀਜਨਲ।
ਅੱਛਾ, ਤੀਜਾ ਸੂਆ ਜਾਂ ਇਹਨਾਂ ਨੂੰ ਸੂਈ ਆ
ਆਪਾਂ ਦੂਜਾ ਨਹੀਂ ਕਹਿ ਕੇ ਦੇਣੀ ਹੈਗੀ ਕਿਸੇ ਨੂੰ।
ਜੀ,
ਤੇ ਦੂਜੇ ਸੂਏ ਚੌਦਾਂ ਤੋਂ ਪੰਦਰਾਂ ਦੇ ਵਿਚਾਲੇ ਕਹਿੰਦੇ ਚੱਲੀ ਆ ਇਹ ਮਾਲਕ ਕਹਿੰਦੇ।
ਠੀਕ। ਤੇ ਬਾਕੀ ਯਾਰ ਮਿਲਕ ਵੇ ਦੇਖਾ, ਇਹ ਮੂਹਰਲੀ ਲੱਤ ਤੱਕ ਜਾਂਦੀ ਆ ਹਨਾ।
ਬਿਲਕੁਲ ਬਿਲਕੁਲ, ਗਾੜੀ ਪਸਾੜੀ ਦੀ ਜਮੀ ਇੱਕੋ ਜਿਹੀ ਹੈ, ਦੇਖ ਲੈ ਕੋਈ ਫਰਕ ਹੀ ਨਹੀਂ ਹੈਗਾ।
ਠੀਕ ਹੈ, ਠੀਕ ਹੈ। ਤੇ ਚੋਣ ਚਵਾ ਵੀਰ ਕਿਵੇਂ ਨਿਕਲਿਆ?
ਜਮਾ ਐਨ ਚੀਚੀ ਵਰਗਾ ਚੋਣ ਪਊ ਵੀਰੇ। ਇਸ ਵਾਰ ਪੰਦਰਾਂ ਸੇਰ ਦੁੱਧ ਮੰਨ ਕੇ ਅਗਲਾ ਪੈਸੇ ਲਾ ਲੇ, ਵੱਧ ਅਗਲੇ ਦੀ ਸੇਵਾ ਜਾਇਜ਼ਾ ਖੁਰਲੀ ਚ ਪਾ ਲੂ, ਉਹ ਜਿਹਾ ਕਢਾ ਲੂ। ਤੇ ਉੱਪਰੋਂ ਕਾਗਜ਼ੀ ਨਿੰਬੂ ਵਰਗਾ ਹੀ ਮੰਨ ਕੇ ਚੱਲ ਇਹਦਾ ਪਿੰਡਾ ਹੈਗਾ, ਦੇਖ ਜਿਵੇਂ ਮਰਜ਼ੀ ਖਿੱਚੀ ਚੱਲ, ਪੂਛ ਨੂੰ ਚਾਹੇ ਮੋੜ ਕੇ ਜੇਬ ਚ ਪਾ ਲਾ।
ਸੋ ਆਹ ਦੇਖੋ ਯਾਰ, ਜਮਾ ਜਿਹੜੀ ਕਹੇ ਪਤਲੀ ਚਮੜੀ, ਲੇਵਾ ਜਮਾ ਸੂਹ ਤੱਕ ਲਾਉਂਦੇ, ਹੁਣ ਤਾਂ ਫਿਰ ਕਹਿੰਦੇ ਚੋਈ ਵੀ ਆ ਹਨਾ।
ਇਹਦਾ ਸਵੇਰੇ ਵੀਰੇ ਆਪਾਂ ਬੱਚਾ ਚੰਗਾ ਕੇ ਸਾਢੇ ਕੁ ਤਿੰਨ ਚਾਰ ਕਿਲੋ ਬੋਲਾ ਕੱਢਿਆ ਹਜੇ ਆਪਾਂ।
ਅੱਛਾ, ਕਿਹਨਾਂ ਚੋਤੀ ਹਨਾ।
ਬਹੁਤ ਸੋਹਣੀ ਬਣਾ, ਆਪਣੇ ਵੀਡੀਓ ਬਣਾਉਣ ਦੀ ਕੋਈ ਉਹ ਨਹੀਂ ਸੀ ਆਪਾਂ ਨੂੰ, ਮੈਨੂੰ ਹੈਗਾ ਸੀਗਾ। ਤੇ
ਤੇ ਬਾਕੀ ਥਣ ਦੇਖੋ ਯਾਰ, ਅਗਲਾ ਪਿਛਲਾ ਥਣ, ਗਾੜੀ ਪਛਾੜੀ ਇੱਕੋ ਹੀ ਆ ਹਨਾ।
ਤੇ ਚਾਰੂ ਚੂਰੂ ਦਿਖਾ ਦੇ ਮਾੜੀ ਜੀ, ਐਵੇਂ ਚਾਹੇ ਲੱਕੜਾਂ ਪਾ ਦੇ ਉਹ ਵੀ ਚੱਬ ਜਾਂਦੀ ਹੈ ਯਾਰ।
ਸੋ ਆਹ ਦੇਖੋ ਤਾਜੀ ਸੂਈ ਆ ਤੇ ਨਾਲ ਨਾਲ ਪੱਠੇ ਖਾਣ ਲੱਗੀ। ਪਰ ਜਿਵੇਂ ਆਹ ਬੱਚਾ ਦੇਖੋ ਯਾਰ, ਲక్ష్ਮੀ ਡੇਅਰੀ ਫਾਰਮ ਦਾ ਸੀਮਨ ਦਾ ਹਨਾ। ਤੇ ਆਪਾਂ ਦੂਰ ਦੂਰ ਤੱਕ ਸਟਰਾ ਲੈਣ ਦੀ ਖਾਤਰ ਤੁਰੇ ਫਿਰਦੇ ਆ।
ਅੱਜ ਤਾਂ ਜਦੋਂ ਮੰਨ ਕੇ ਚੱਲ ਵੀ ਸਰੀਰ ਕੱਸ ਗਈ ਨਾ, ਇਹਦਾ ਰੋਬ ਮੈਂ ਦਾ ਹੋਰ ਹੋਣਾ ਢਿੱਲ।
ਕਿੰਨਾ ਦੁੱਧ ਮੰਨ ਕੇ ਚੱਲੇ ਬੰਦਾ ਐਤਕੀ ਦਾ?
ਪੰਦਰਾਂ ਕਿਲੋ ਵੀਰੇ ਖਰਾ ਦੇ ਦੂਗੀ, ਵੱਧ ਅਗਲੇ ਦੀ ਸੇਵਾ, ਕੋਈ ਸੋਲਾਂ ਕਢਾ ਲੇ, ਕੋਈ ਸਤਾਰਾਂ ਕਢਾ ਲੇ, ਚਾਹੇ ਕੋਈ ਤੇਰਾਂ ਕਢਾ ਲੇ।
ਠੀਕ ਹੈ। ਸੋ ਕਹਿਣ ਦਾ ਭਾਵ ਹੈ ਚੰਗੇ ਪੱਠੇ ਪਾਵਾਂਗੇ, ਸਾਢੇ ਚੌਦਾਂ ਪੰਦਰਾਂ ਕਿਲੋ ਦੁੱਧ ਚੱਲੂਗੀ।
ਚੌਦਾਂ ਤੋਂ ਮਰਦੀ ਨਹੀਂ, ਪੰਦਰਾਂ ਦੇ ਦੂਗੀ ਵੀਰੇ।
ਤੇ ਮੁੱਲ ਜਮਾ ਵੇਚਣ ਵਾਲਾ ਉਹ ਤਾਂ ਹੈ ਨਹੀਂ, ਆਪਾਂ ਦੇਖ ਰਾਇ ਤਾਂ ਕਰਨੀ ਨਹੀਂ ਹੁੰਦੀ।
ਮੁੱਲ ਤਾਂ ਚਾਹੇ ਇੱਕ ਤੀਹ ਕਰਾ ਲਾ, ਪੈਂਤੀ ਕਰਾ ਲਾ, ਸਵਾ ਲੱਖ ਰੁਪਏ ਦੀ ਆਪਾਂ ਮੈਂ ਦੇ ਦਾਂਗੇ।
ਵੇਚਣੀ ਕਿੰਨੇ ਦੀ ਹੈ? ਇੱਕ ਤੇਈ ਦੀ ਦੇ ਦੇਗਾ।
ਬਸ ਤੇਰੇ ਕਹਿਣ ਤੇ ਦੋ ਹਜ਼ਾਰ ਰੁਪਏ ਸਵਾ ਚੋਂ ਛੋੜ ਹੀ ਆ, ਬਸ ਤੂੰ ਤਾਂ ਸਵਾ ਦੀ ਦੇਣੀ ਸੀ।
ਸੋ ਵੀਰੋ ਇੱਕ ਲੱਖ ਤੇਈ ਹਜ਼ਾਰ ਰੁਪਇਆ ਵਪਾਰ ਆ, ਮਗਰ ਕੱਟੀ ਆ, ਜੇਰ ਪਵਾ ਕੇ ਦੇਤੀ।
ਸੋ ਵੀਰੋ, ਕੱਦ ਵਗੈਰਾ ਦੇਖੋ ਝੋਟੀ ਦਾ ਚੰਗਾ ਯਾਰ, ਤੀਜਾ ਸੂਆ, ਇੱਕ ਲੱਖ ਤੇਈ ਹਜ਼ਾਰ ਦੀ ਸਵਾ ਕੇ ਜੇਰ ਚਕਾ ਕੇ ਮਗਰ ਕੱਟੀ ਨਹੀਂ ਮਿਲਣੀ ਕਿਤੋਂ। ਘਰੇਲੂ ਬੰਦੇ ਕੋਲ ਜਾਂਦੇ ਆ, ਦੋ ਲੱਖ ਮੰਗ ਲੈਂਦੇ ਆ। ਸੋ ਜਿਵੇਂ ਆਪਾਂ ਕਹਿੰਦੇ ਵਿੱਚ ਵੀਰ ਕਹਿਣਗੇ ਇਹ ਵੀ ਕਿਸੇ ਨੇ ਦਿੱਤੀ ਆ। ਜਦੋਂ ਬਾਈ ਜੀ ਘਰੇਲੂ ਸੌ ਪਸ਼ੂ ਵਿਕਾਊ ਹੁੰਦਾ, ਉਹ 'ਚੋਂ ਚਾਲੀ ਹੀ ਵਿਕਣੇ ਹੁੰਦੇ ਹੈਗੇ, ਉਹ ਚਾਲੀਆਂ ਵਿੱਚੋਂ ਨਿਖੜ ਕੇ ਆਈ ਵੀ ਆ ਇਹ। ਤੇ ਕੱਦ ਕਾਠ ਦੇਖੋ ਯਾਰ, ਰੰਗ ਕਾਲਾ ਜਾਮਣ ਵਰਗਾ ਜਮਾ, ਫੁੱਲ ਵੱਡੇ ਕੱਦ ਕਾਠ ਦੇ ਵਿੱਚ ਆ, ਸਿੰਗ ਮੂੰਹ ਮੱਥੇ ਸੋਹਣੀ। ਸੋ ਵੀਰੋ, ਬੱਚਾ ਚਾਹੁੰਦਾ ਦੇਖ ਸਕਦੇ ਹੋ। ਹੁਣ ਆਪਾਂ ਧਾਰਾਂ ਇਹਦੇ ਮਾਰ ਕੇ ਦਿਖਾਉਣੇ ਪਏ ਆ। ਸੋ ਵੀਰੋ, ਦੇਖੋ ਧਾਰਾਂ ਮਾਰ ਕੇ ਦਿਖਾਉਂਦੇ ਆਪਾਂ, ਬੱਚਾ ਵਗੈਰਾ ਦੇਖੋ ਵਧੀਆ ਚੜਦੇ, ਉਸ ਗੱਲੋਂ ਬੇਫਿਕਰ ਹੋ ਜਾਓ। ਸੋ ਚੋਣ ਦੇਖੋ ਯਾਰ, ਕਿਆ ਬਾਤਾਂ, ਸੋਹਣਾ ਸਾਫ ਸੁਥਰਾ ਮੋਟਾ ਮੋਟਾ ਝੋਣਾ ਜਮਾ ਹਨਾ,
ਐਨ ਚੀਚੀ ਜਿੰਨਾ ਮੋਟਾ ਚੋਣਾ ਢਿੱਲੋਂ, ਐਨ ਪੋਲੀ, ਗਾਵਾਂ ਨੂੰ ਵੀ ਵੱਧ ਪੋਲੀ ਆ ਯਾਰ।
ਠੀਕ ਹੈ, ਮੋਟਾ ਮੋਟਾ ਥਣਾ ਮੂੰਹ ਲਸਣੇ ਮਾਰਦੀ ਧਾਰਾਂ। ਸੋ ਆਹ ਦੇਖੋ ਯਾਰ, ਕਿਆ ਬਾਤਾਂ, ਤੇ ਬੱਚਾ ਮਗਰ ਕੱਟੀ, ਧਾਰਾਂ ਮਾਰ ਕੇ ਦਿਖਾ ਦਿਆਂ, ਰੇਟ ਵੀ ਵੀਡੀਓ ਦੇ ਵਿੱਚ ਕਰਤਾ ਇੱਕ ਲੱਖ ਤੇਈ ਹਜ਼ਾਰ ਰੁਪਈਆ।
ਦੇਖ ਜਮਾ ਐਨ ਬੌਲਾ ਮਾਰਦੀ ਹੈ।
ਉਹ ਸੂਈ ਸਵੇਰੇ ਆਣਾ ਹਜੇ, ਤੇ ਬਾਕੀ ਜੇਰ ਜੂਰ ਜਮਾ ਓਕੇ, ਬੱਚਾ ਮਗਰ ਕੱਟੀ ਆ।
ਹਾਂ,
ਇੱਕ ਤੇਈ ਦੇ ਵਿੱਚ ਵੀਰੇ ਛੋੜ ਛੱਪਾ ਜਿਹਾ ਹੋ ਜੂ ਕਿ ਨਹੀਂ ਹੁੰਦਾ?
ਬਸ ਛੋਟ ਛੱਪੇ ਹੋਊ ਵੀਰੇ, ਆਪਾਂ ਜਾਇਜ਼ ਹੀ ਮੁੱਲ ਰੱਖਿਆ ਯਾਰ, ਆਪਾਂ ਲੋਕਾਂ ਦਾ ਕੰਮ ਹੀ ਨਹੀਂ ਕਰਿਆ ਹੈਗਾ।
ਠੀਕ ਹੈ, ਮਾੜੀ ਹੱਕ ਕਹੇ ਨੂੰ ਕਰਦੀ। ਸੋ ਉਹ ਨਹੀਂ ਕੰਮ ਵੀ ਆਪਾਂ ਇੱਕ ਅੱਸੀ ਮੰਗਣਾ, ਦੋ ਮੰਗਣਾ ਹਨਾ। ਸੋ
ਨਾ ਨਾ, ਡੇਢ ਡੂੜ ਵੀ ਨਹੀਂ ਮੰਗਣਾ ਹੈਗਾ ਆਪਾਂ, ਬਸ ਇੱਕ ਤੀਹ ਦੀਆਂ ਦੇਣੀ ਅਗਲੇ ਦੇ ਘਰੇ ਚੜ ਕੇ ਜਾਊ।
ਸੋ ਲੇਵਾ ਦੇਖੋ ਯਾਰ, ਜਮਾ ਸੂ ਤੱਕ ਲਾਉਂਦੀ ਪਈ ਆ। ਸਤਾਨਵੇਂ ਸੱਤ ਛਿਆਨਵੇਂ ਇੱਕੀ ਇੱਕ ਸੌ ਇਕਾਹਠ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ। ਵੀਡੀਓ ਦੇਖਣੇ, ਚੈਨਲ ਨੂੰ ਪਿਆਰ ਦੇਣ ਲਈ ਤਹਿ।